modification ਦਾ ਅੱਜ ਕੱਲ੍ਹ ਪੂਰਾ ਦੌਰ ਹੋ ਰਿਹਾ ਕਿ ਯਾਰ ਮੇਰਾ tractor ਹਲ ਖਿੱਚੇ, ਮੇਰਾ ਤਵੀਆਂ ਖਿੱਚੇ, ਸਾਰੇ ਪਿੰਡ ਤੋਂ ਮੇਰਾ tractor ਤਕੜਾ ਹੋਵੇ ਬਈ, ਕੋਈ ਮੈਨੂੰ ਆਏਂ ਨਾ ਕਹਿ ਦੇ ਬਈ ਤੇਰਾ tractor ਖੜ ਗਿਆ। ਇਹੀ modification ਦੇ ਬਾਰੇ ਗੱਲ ਕਰਦੇ ਹਾਂ ਆਪਾਂ ਕਿ ਤੁਹਾਨੂੰ modification ਕਰਾਉਣੀ ਚਾਹੀਦੀ ਹੈ ਕਿ ਨਹੀਂ। ਤੁਹਾਡੇ ਕੋਲੇ ਜੇ ਆਹ tractor ਆ ਤਾਂ ਇਹਦੀ ਕਿੰਨੀ ਕੁ modification ਕਰਾਉਣੀ ਪਊ? ਆਪਣੇ ਕੋਲੇ ਅਰਜਨ ਆ ਜਾਂ ਇੱਕ sonalika ਵੀ ਆ, ਤੇ ਕਿੰਨੇ ਕੁ ਪਾਣੀ ਚ ਨੇ, ਤੇ ਤੁਹਾਡੇ ਕੋਲ ਸਵਰਾਜ ਆ ਉਹ ਕਿੰਨੇ ਕੁ ਚ ਆ, jhondeere Holland ਕਿੱਥੇ ਜੇ ਇਹ ਪੋਜੀਸ਼ਨ ਚ ਆਉਂਦੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ modification ਦੀ ਜ਼ਰੂਰਤ ਅੱਜ ਦੇ ਟਾਈਮ 'ਚ ਕਿਉਂ ਪੈ ਰਹੀ ਹੈ। ਲੋਕ ਅੱਜ ਕੱਲ੍ਹ ਕਹਿ ਰਹੇ ਨੇ ਕਿ ਯਾਰ modification ਕਰਾਉਣੀ ਨਹੀਂ ਚਾਹੀਦੀ, ਕੰਪਨੀਆਂ ਫੁੱਦੂ ਨੇ, ਇਹ ਨੇ। ਤਾਂ ਬਈ ਉਹਨਾਂ ਨੂੰ ਵੀ ਆਪਾਂ ਸਵਾਲ ਦਾ ਜਵਾਬ ਦੇ ਦਿੰਨੇ ਆ। ਜੇ ਤੁਹਾਡਾ tractor ਪੰਜਾਹ ਐਚ ਪੀ ਦਾ ਤੇ ਕੰਪਨੀ ਇੱਕ ਸੱਠ ਐਚ ਪੀ ਦਾ ਬਣਾ ਰਹੀ ਹੈ, ਜੇ ਕੰਪਨੀ ਨੇ ਪੰਜਾਹ ਐਚ ਪੀ ਦਾ ਵੇਚਣਾ ਤਾਂ ਉਹਨੂੰ ਪੰਜਾਹ ਐਚ ਪੀ ਕਹਿ ਕੇ ਵੇਚਣਾ ਪਊ, ਉਹਨੂੰ ਸੌ ਐਚ ਪੀ ਦਾ ਕਹਿ ਕੇ ਨਹੀਂ ਵੇਚਦੀ ਨਾ। ਕਿ ਐਂ ਤਾਂ ਨਹੀਂ ਕਹਿੰਦੀ ਆ ਲਓ ਵੀ ਪੰਜਾਹ ਐਚ ਪੀ ਦਾ tractor ਸੌ ਐਚ ਪੀ ਦਾ ਕੰਮ ਕਰੋ। ਫਿਰ ਕੈਟਾਗਰੀ ਕਿੱਥੇ ਗਈ? ਉਹਨਾਂ ਨੇ ਵੇਚਣਾ ਕੈਟਾਗਰੀ ਦੇ ਹਿਸਾਬ ਨਾਲ, ਆਪਾਂ ਲੈਣੇ ਆ ਪੈਸੇ ਦੇ ਹਿਸਾਬ ਨਾਲ। ਹੁਣ ਆਪਾਂ ਕੈਟਾਗਰੀ ਦੀ ਗੱਲ ਕਰਦੇ ਹਾਂ, ਜੇ ਆਪਾਂ ਟੋਪ ਪੰਜ ਦੀ ਕੰਮ ਗੱਲ ਕਰਦੇ ਹਾਂ ਨਾ, ਪੰਜਵੇਂ ਤੇ ਆਉਂਦਾ ਸਵਰਾਜ। ਸਵਰਾਜ ਦਾ ਅੱਠ ਸੌ ਪਚਵੰਜਾ ਲਾ ਲਓ, ਨੌ ਸੌ ਉਣਹੱਤਰ ਲਾ ਲਓ, ਨੌ ਸੌ ਸੱਤਰ ਪੱਤਰ ਕੋਈ ਵੀ ਲਾ ਲਓ ਯਾਰ। ਸਵਰਾਜ ਵਾਲੇ ਵੀਰ ਗੁੱਸਾ ਨਾ ਮੰਨਣਾ, ਜਿਹੜੀ ਗੱਲ ਜਾਇਜ਼ ਆਪਾਂ ਜਾਇਜ਼ ਕਰਦੇ ਹਾਂ। ਇਹਦਾ ਤਿੰਨ ਸਿਲੰਡਰ ਇੰਜਣ ਹੋਣ ਕਰਕੇ ਤੇ ਗੇਅਰ ਬਾਕਸ ਇੰਨਾ ਮਜ਼ਬੂਤ ਨਹੀਂਗਾ। ਕੈਮਰਾਮੈਨ ਕੋਲੇ ਵੀ ਅੱਠ ਸੌ ਪਚਵੰਜਾ ਹੀ ਆ, ਪਰ ਆਪਾਂ ਗੁੱਸਾ ਨਹੀਂ ਕਰਦੇ ਹਨਾ, ਕਿਉਂਕਿ ਇਹਨਾਂ ਦੇ ਹਿੱਸੇ ਜ਼ਿਆਦਾ ਮਾੜੇ ਹੁੰਦੇ ਨੇ ਸਵਰਾਜ ਅੱਠ ਸੌ ਪਚਵੰਜਾ ਦੇ ਦੋ ਹਜ਼ਾਰ ਚੌਵੀ ਮਾਡਲ ਤੱਕ। ਪੱਚੀ ਚ ਹੁਣ ਮੈਂ ਤੁਹਾਨੂੰ ਦਿਖਾਉਣਾ ਕਿਹੜਾ ਹਿੱਸਾ ਆਇਆ ਇਹਨਾਂ ਚ ਆ ਜਾ। ਜਿਹੜਾ ਅਗਲਾ ਹਿੱਸਾ ਤਾਂ ਆਹੀ ਆਉਣ ਲੱਗ ਗਿਆ ਇਹਨਾਂ ਚ, ਇਹ ਹੈਵੀ ਹਿੱਸਾ ਸੀਗਾ ਇਹਨਾਂ ਦਾ। ਜਿਹੜਾ ਪਿਛਲਾ ਸੀ ਨਾ, ਚਲੋ ਅਰਜਨ ਵਾਲਾ ਹਿੱਸਾ ਨਹੀਂ ਕਹਿ ਸਕਦੇ ਆਪਾਂ ਨੂੰ, ਕਰਾਰੋ ਦਾ ਹਿੱਸਾ ਕਹਿੰਦੇ ਆਪਾਂ। ਸੇਮ ਆਹੀ ਹਿੱਸਾ ਹੁਣ ਅੱਠ ਸੌ ਪਚਵੰਜਾ ਦੇ ਵਿੱਚ ਆਉਣ ਲੱਗ ਗਿਆ। ਇਹ ਥੋੜਾ ਜਿਹਾ ਹੈਵੀ ਹਿੱਸਾ ਹੋਣ ਕਰਕੇ modification ਚੱਲਦਾ ਹੈਗਾ ਤੇ ਇੰਜਣ ਪੱਖੋਂ ਥੋੜੀ ਮਾਰ ਖਾਂਦਾ, ਕਿਉਂਕਿ ਇੰਜਣ ਸਵਰਾਜ ਅੱਠ ਸੌ ਪਚਵੰਜਾ ਦੇ ਇੰਨੇ ਚੰਗੇ ਨਹੀਂ ਹੈਗੇ, ਜੇ ਆਪਾਂ ਕਹੀਏ ਬਹੁਤ ਹਲਕੇ ਇੰਜਣ ਨੇ, ਇੰਨੀ modification ਨਹੀਂ ਚੱਲਦੇਗੇ। ਸਿੰਪਲ ਜੀ modification ਤੱਕ ਹੀ ਉਹ ਚੱਲ ਸਕਦੇ ਨੇ। ਇਹਦਾ ਕਾਰਨ ਕੀ ਆ, ਜਿਹੜੇ ਕਿ ਆਮ tractor ਹੁੰਦੇ ਨੇ ਪੰਜਾਹ ਐਚ ਪੀ ਕੈਟਾਗਰੀ ਦੇ ਤੇ ਉਹੀ ਕੰਪਨੀ ਦਾ ਜਿਹੜਾ ਸੱਤਰ ਪਝੱਤਰ ਐਚ ਪੀ ਦਾ ਹੁੰਦਾ ਨਾ, ਉਹ 'ਚ ਇੰਜਣ ਦੇ ਹਿੱਸਾ ਸੇਮ ਰੱਖਦੀ ਹੈ ਕੰਪਨੀ, ਸਿਰਫ ਪੰਪ ਤੋਂ ਹੀ ਤੇ ਟਰਬੋ ਲਾ ਕੇ ਹੀ ਥੋੜਾ ਬਹੁਤ ਚੇਂਜ ਕਰਦੀ ਆ। ਪਰ ਜਿਹੜੇ ਸਵਰਾਜ ਦੇ ਇੰਜਣ ਨੇ ਉਹ ਪੰਜਾਹ ਐਚ ਪੀ ਆ ਕੈਟਾਗਰੀ ਦਾ ਇੰਜਣ ਅੱਡ ਆ ਤੇ ਸੱਤਰ ਵਾਲੀ ਦਾ ਅੱਡ ਆ, ਇਸ ਕਰਕੇ ਉਹਨੂੰ ਜ਼ਿਆਦਾ ਆਪਾਂ ਧੱਕ ਕੇ ਉੱਤੇ ਲਿਜਾ ਨਹੀਂ ਸਕਦੇ। ਸਵਰਾਜ 'ਚ ਇਹੀ ਕਮੀ ਆ। ਹੁਣ ਦੂਜੇ ਤੇ ਆਪਾਂ ਚੌਥੇ ਤੇ ਆਪਾਂ ਇਹਨੂੰ ਰੱਖਿਆ, ਦੂਜੇ ਨੰਬਰ ਚੌਥੇ ਤੇ ਆਪਾਂ ਇਹਨੂੰ ਇੱਕ sonalika ਨੂੰ ਤਾਂ ਕਰਕੇ ਰੱਖਿਆ ਕਿਉਂਕਿ ਉਹਨਾਂ ਦੇ ਜਿਹੜੇ ਸੱਤਰ ਐਚ ਪੀ ਦੇ tractor ਨੇ ਤੇ ਪੰਜਾਹ ਐਚ ਪੀ ਦੇ tractor ਨੇ, ਇੰਜਣ ਉਹ 'ਚ ਸੇਮ ਇੰਜਣ ਤੇ ਸਿਲੰਡਰ ਚੇਂਜ ਚੇਂਜ ਨਹੀਂ ਹੈਗੇ ਜ਼ਿਆਦਾ। ਚਾਰ ਸਿਲੰਡਰ ਇੰਜਣ ਜ਼ਿਆਦਾਤਰ ਇਹਨਾਂ 'ਚ ਆਉਂਦੇ ਨੇ ਪੰਜਾਹ ਐਚ ਪੀ ਤੇ ਪਚਵੰਜਾ ਐਚ ਪੀ ਕੈਟਾਗਰੀ ਦੇ ਵਿੱਚ। ਉਹਨੂੰ ਥੋੜੇ ਨਾਲ ਧੱਕੇ ਧੁੰਮੇ ਨਾਲ ਆਪਾਂ ਲਿਜਾ ਸਕਦੇ ਹਾਂ ਸੱਤਰ ਐਚ ਪੀ ਤੱਕ। ਉਹਦਾ ਮਾਰ ਇੱਥੋਂ ਖਾਂਦੇ ਆ ਕਿ ਇੰਜਣ ਦੀ ਬਣਾਵਟ ਉਹਨਾਂ ਦੀ ਇੰਨੀ ਚੰਗੀ ਨਹੀਂ ਹੈਗੀ ਕਿ ਜਿੰਨਾ ਕੁ ਉਹ ਝੱਲਦੇ ਨੇ।
ਇੰਜਣ ਦੀ ਬਣਾਵਟ ਮੰਨ ਕੇ ਚਲੋ ਤੁਸੀਂ ਪੁਰਾਣੇ ਟਾਈਪ ਦੀ, ਜਿਵੇਂ ਉਨਾਹਠ ਗਿਆਰਾਂ ਦੀ ਇੰਜਣ ਹੁੰਦੇ ਸੀ, ਉਹ ਤੋਂ ਇਨਸਪਾਇਰ ਜੇ ਹੋ ਕੇ ਇਹਨਾਂ ਦੇ ਇੰਜਣ ਹੋਏ ਨੇ। sonalika ਚ ਇੰਨੀ ਹੀਟਿੰਗ ਦੀ ਵੀ ਇਸ਼ੂ ਨਹੀਂ ਹੁੰਦਾ, ਕਿਉਂਕਿ ਖੁੱਲ੍ਹਾ ਡੁੱਲਾ ਜਿਹਾ ਹੁੰਦਾ sonalika. ਆਹ ਚੀਜ਼ ਜਿਵੇਂ ਉਰੋਂ ਹੋ ਗਈ, ਇੰਜਣ ਨੂੰ ਉਰੋਂ ਵੀ ਹਵਾ ਲੱਗਣੀ, ਉਹ tractor ਦੀ ਬਣਾਵਟ ਤੇ ਬਹੁਤ ਡਿਪੈਂਡ ਕਰਦਾ। ਸਵਰਾਜ ਇੱਕ ਗੁੰਮ tractor ਕਰਤਾ ਇਹਨਾਂ ਨੇ, ਉਸ ਕਰਕੇ ਆਪਾਂ ਨੂੰ ਪੰਜਵੇਂ ਤੇ ਰੱਖਿਆ ਸੀਗਾ ਤੇ ਚੌਥੇ ਤੇ ਆਪਾਂ ਤਾਂ ਹੀ ਤੁਹਾਨੂੰ ਕਹਿੰਦੇ sonalika. ਤੇ ਹੁਣ ਆਪਾਂ ਤੀਜੇ ਨੰਬਰ ਵਾਲੇ ਦੀ ਗੱਲ ਕਰੀ ਤਾਂ ਅਰਜਨ ਆਉਂਦੇ ਨੇ। ਅਰਜਨ ਇੱਕ ਇੱਕ ਹੈ ਜਾਂ ਇਕਲੌਤਾ tractor ਹੈ ਜਿਹੜਾ ਭਾਰਤ ਦੇਸ਼ 'ਚ ਬਣ ਕੇ ਵਿਦੇਸ਼ਾਂ ਨੂੰ ਟੱਕਰ ਦੇ ਰਿਹਾ। ਉਹਦਾ ਮੇਨ ਕਾਰਨ ਕੀ ਸੀ? ਚਲੋ ਅੱਜ ਵੀ ਹੁਣ ਸਵਰਾਜ ਜਿਹੜਾ ਦੋ ਹਜ਼ਾਰ ਪੱਚੀ ਛੱਬੀ 'ਚ ਆਉਣਗੇ, ਮੈਨੂੰ ਲੱਗਦਾ ਬਹੁਤ ਵਧੀਆ tractor ਬਣਾ ਦੇਣਗੇ ਉਹ ਹੈਵੀ ਹਿੱਸੇ ਵਾਲੇ। ਜਿਹੜਾ ਅਰਜਨ tractor ਸੀ, ਉਹ ਕੰਪਨੀ ਨੇ ਸ਼ੁਰੂ ਤੋਂ ਹੀ ਇੱਦਾਂ ਬਣਾਇਆ ਸੀਗਾ ਕਿ ਕੋਸਟ ਕਟਿੰਗ ਉਹਨਾਂ ਦੀ ਤਾਂ ਹੁੰਦੀ ਸੀ, ਜਦੋਂ ਇਹ 'ਚ ਚਾਰ ਸਿਲੰਡਰ ਇੰਜਣ ਦੇ ਦਿੱਤਾ ਸੀ ਸੀ ਆਰ ਡੀ I ਤੋਂ ਪਹਿਲਾਂ, ਤਾਂ ਪੰਜਾਹ ਐਚ ਪੀ ਵਾਲੀ ਕੈਟਾਗਰੀ 'ਚ ਵੀ ਉਹਨਾਂ ਨੇ ਚਾਰ ਸਿਲੰਡਰ ਇੰਜਣ ਹੀ ਦਿੱਤਾ। ਚਾਰ ਸਿਲੰਡਰ ਇੰਜਣ ਥੋੜ੍ਹਾ ਜਿਹਾ ਵੱਡਾ ਹੁੰਦਾ ਤਾਂ ਕਰਕੇ, ਕਿਉਂਕਿ ਜੇ ਇਹਦਾ ਤਿੰਨ ਸਿਲੰਡਰ ਇੰਜਣ ਹੁੰਦਾ, ਮੇਰੇ ਹਿਸਾਬ ਨਾਲ ਇਹ sonalika ਤੋਂ ਵੀ ਪਿੱਛੇ ਚੱਲ ਜਾਂਦਾ। ਇਹਦਾ ਚਾਰ ਸਿਲੰਡਰ ਇੰਜਣ ਹੋਣ ਕਰਕੇ ਹੀ ਇਹਨੂੰ ਬੂਸਟ ਮਿਲ ਰਿਹਾ, ਪਾਵਰ ਜ਼ਿਆਦਾ ਅਪਗ੍ਰੇਡ ਹੋ ਜਾਂਦੀ ਹੈਗੀ। ਇਹਦਾ ਹਿੱਸਾ ਹੈਵੀ ਹੋਣ ਕਰਕੇ, ਫਰੰਟ ਐਕਸਲ ਹੈਵੀ ਹੋਣ ਕਰਕੇ ਕੱਲੀ ਕੱਲੀ ਚੀਜ਼ ਇਹ ਤੇ ਹੁੰਦੀ ਹੈਗੀ। ਤੇ ਜਿਹੜਾ ਮੇਨ ਮੁੱਦਾ ਮੈਂ ਤੁਹਾਨੂੰ ਮੇਨ ਗੱਲ ਸਮਝਾ ਰਿਹਾ ਸੀ, ਪੰਜਾਹ ਐਚ ਪੀ ਕੈਟਾਗਰੀ ਦਾ ਇਹ tractor ਆ ਜਾਂਦਾ ਛੇ ਸੌ ਪੰਜ D I P S। ਦੋ ਹਜ਼ਾਰ ਬਾਈ ਦੀ ਗੱਲ ਕਰਦੇ, ਜਦੋਂ ਨਾਨ ਸੀ ਆਰ ਡੀ ਹੁੰਦੇ ਸੀ, ਸਾਰੀ ਨਾਨ ਸੀ ਆਰ ਡੀ ਹੁੰਦੇ ਸੀ, ਉਹ ਵਿੱਚ ਹੈਗੀ ਨਹੀਂ ਸੀਗੇ। ਤੇ ਉਦੋਂ ਕੀ ਗੱਲ ਸੀ ਦੀ ਪੰਜਾਹ ਐਚ ਪੀ ਕੈਟਾਗਰੀ ਦਾ ਛੇ ਸੌ ਪੰਜ ਐਮ ਐਸ ਹੁੰਦਾ ਸੀਗਾ ਨਾ, ਐਮ ਐਸ ਹੁੰਦਾ ਸਾਡੇ ਕੋਲੇ, ਇਹ ਪੀ ਐਸ ਉਦੋਂ ਬਵੰਜਾ ਦਾ ਹੁੰਦਾ ਸੀਗਾ ਤੇ ਡੀ I I ਉਹ ਸਤਵੰਜਾ ਦਾ ਹੁੰਦਾ ਸੀ। ਉਦੋਂ ਬਾਅਦ ਛੇ ਸੌ ਪਚਵੰਜਾ ਪੈਂਹਠ ਐਚ ਪੀ ਦਾ ਆ ਜਾਂਦਾ, ਸੱਤ ਸੌ ਪਚਵੰਜਾ ਪਚੱਤਰ ਐਚ ਪੀ ਦਾ। ਜਿਹੜੀ ਇਹਨਾਂ 'ਚ ਇੱਕੋ ਸੇਮ ਗੱਲ ਸੀਗੀ, ਉਹ ਇਹੀ ਸੀ ਕਿ ਇਹਨਾਂ ਦਾ ਹਿੱਸਾ, gear box, engine, A to Z ਜਿਹੜੀ ਐਕਸੈਸਰੀ ਲੱਗਦੀ ਸੀ ਤੇ ਉਹ ਸੇਮ ਹੀ ਸੀ। ਜੇ ਆਪਾਂ ਪਿੱਛੇ ਛਤਰੀ ਵੀ ਲਾਉਣੀ ਸੀ ਇੱਥੋਂ ਤੱਕ, ਉਹ ਵੀ ਇਹਨਾਂ ਦੇ ਹਿੱਸੇ ਤੇ ਹੀ ਲੱਗਦੀ ਸੀ। ਤਾਂ ਕਰਕੇ ਜੇ ਆਪਾਂ ਛੇ ਸੌ ਪਚਵੰਜਾ ਤੇ ਥੋੜ੍ਹੀ ਜਿਹੀ ਨਿਗਾਹ ਮਾਰੀਏ ਨਾ, ਤੇ ਛੇ ਸੌ ਪੰਜ ਜਿਹੜਾ ਸਤਵੰਜਾ ਐਚ ਪੀ ਦਾ ਹੁੰਦਾ ਸੀ, ਉਹਨਾਂ 'ਚ ਸਿਰਫ ਟਰਬੋ ਦਾ ਫਰਕ ਸੀ। ਛੇ ਸੌ ਪਚਵੰਜਾ 'ਚ ਟਰਬੋ ਲੱਗੀ ਹੁੰਦੀ ਸੀ, ਉਹ ਤਾਂ ਪੈਂਹਠ ਐਚ ਪੀ ਕੈਟਾਗਰੀ 'ਚ ਆ ਜਾਂਦਾ ਸੀਗਾ tractor. ਤੇ ਇੱਥੋਂ ਤੱਕ ਥੋੜ੍ਹੇ ਜਿਹੇ ਬਹੁਤ ਬਹੁਤ ਇਹ ਫਰਕ ਹੁੰਦਾ ਟਰੈਕਟਰਾਂ 'ਚ ਕਿ ਉਹਨਾਂ ਦੇ ਜਿਹੜੇ ਪਿਸਟਨ ਹੁੰਦੇ ਆ, ਪਿਸਟਨ ਟਰਬੋ ਦੇ ਅੱਡ ਹੁੰਦੇ ਆ ਤੇ ਨਾਨ ਟਰਬੋ ਮਾਡਲ ਦੇ ਅੱਡ ਹੁੰਦੇ ਨੇ। ਉਹ ਜੇ ਆਪਾਂ ਚੇਂਜ ਕਰ ਲਈਏ ਤਾਂ ਆਪਾਂ ਨੂੰ ਕਦੇ ਕੋਈ ਦਿੱਕਤ ਆਉਂਦੀ ਹੀ ਨਹੀਂ, ਹੀਟਿੰਗ ਇਸ਼ੂ ਵੀ ਨਹੀਂ ਆਉਂਦਾ ਇੱਥੋਂ ਤੱਕ। ਪਰ ਆਪਾਂ ਇੱਥੋਂ ਤੱਕ modification ਕਰ ਨਹੀਂ ਸਕਦੇ, ਥੋੜ੍ਹਾ ਖਰਚਾ ਜ਼ਿਆਦਾ ਹੋ ਜਾਂਦਾ ਹੈਗਾ। ਜਦੋਂ ਇਹਦੇ ਪਿਸਟਨ ਆਪਾਂ ਪੰਪ ਨੂੰ ਚੇਂਜ ਸੈਟਿੰਗ ਕਰਾ ਕੇ ਸੱਤ ਸੌ ਪਚਵੰਜਾ ਵਾਲਾ ਪੰਪ ਲਵਾ ਦਿੰਦੇ ਸੀ ਤੇ ਟਰਬੋ ਲਾ ਦਿੰਦੇ ਸੀ, ਕੰਪਨੀ ਫਿਟਡ ਟਰਬੋ ਆਉਂਦੀ ਹੈ, ਇਹਨਾਂ ਦਾ ਇਹੀ ਸੁੱਖ ਅਰਜਨਾਂ ਦਾ, ਕੰਪਨੀ ਫਿਟਡ ਚੀਜ਼ ਆ ਜਾਂਦੀ ਹੈ ਜਿਹੜੀ ਇਹ ਤੇ ਲੱਗ ਜਾਂਦੀ ਆ। ਸੱਤ ਸੌ ਪਚਵੰਜਾ ਤੇ ਵੀ ਉਹੀ ਟਰਬੋ ਲੱਗਦੀ ਹੈ, ਛੇ ਸੌ ਪੰਜ ਤੇ ਵੀ ਉਹੀ ਟਰਬੋ ਲੱਗਦੀ ਆ। ਇਹੀ ਚੱਕਰ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਫਾਇਦਾ ਮਿਲ ਜਾਂਦਾ ਸੀਗਾ ਤੇ modification mahindra ਦੀ ਸੌਖੀ ਸੀ ਤੇ ਸਸਤੀ ਵੀ ਸੀ ਤੇ ਜ਼ਿਆਦਾ ਬੂਸਟ ਵੀ ਮਿਲਦੀ ਸੀ। ਪਚੱਤਰ ਅੱਸੀ ਐਚ ਪੀ ਤੱਕ ਆਪਾਂ ਇਹਨਾਂ ਨੂੰ ਲਿਜਾ ਸਕਦੇ ਸੀ। ਇਸੇ ਚੱਕਰ ਕਰਕੇ ਆਪਾਂ ਇਹਨੂੰ ਤੀਜੇ ਤੇ ਰੱਖਿਆ। ਪਹਿਲ ਤੇ ਇਹਨੂੰ ਤਾਂ ਨਹੀਂ ਲਿਆ ਸਕਦੇ ਕਿਉਂਕਿ ਇਹਦੇ 'ਚ ਹੀਟਿੰਗ ਇਸ਼ੂ ਬਹੁਤ ਜ਼ਿਆਦਾ ਹੈਗਾ ਤੇ modification ਉਨੀ ਸੌਖੀ ਨਹੀਂ ਹੈਗੀ ਜਿੰਨੀ ਦੂਜਿਆਂ 'ਚ ਆ।
ਹੁਣ ਆਪਾਂ ਹੋਲੈਂਡ ਦੀ ਗੱਲ ਤਾਂ ਕਰਦੇ ਸੀਗੇ ਕਿ ਹੋਲੈਂਡ ਵੀ ਜਿਹੜੀ ਇਹਨਾਂ ਦੀ ਕੂਲਿੰਗ ਕਪੈਸਿਟੀ ਹੁੰਦੀ ਹੈ ਨਾ tractor ਦੀ, ਜਦੋਂ modification ਕਰਦੇ ਆਪਾਂ ਨੂੰ ਸਾਰਿਆਂ ਤੋਂ ਵੱਡਾ ਦਿੱਕਤ ਕੂਲਿੰਗ ਕਪੈਸਿਟੀ ਦੇ ਵਿੱਚ ਹੀ ਆਉਂਦੀ ਆ। ਕੂਲਿੰਗ ਕਪੈਸਿਟੀ ਜੇ ਉਹਦੀ ਜ਼ਿਆਦਾ ਹੈਗੀ ਤੇ ਉਹੀ ਕੂਲਿੰਗ ਕਪੈਸਿਟੀ ਆਪਾਂ ਨੂੰ ਪਚੱਤਰ ਅੱਸੀ ਐਚ ਪੀ ਦੇ tractor 'ਚ ਮਿਲ ਜਾਂਦੀ ਹੈ, ਛਪੰਜਾ ਤੀਹ 'ਚ, ਉਹੀ ਆਪਾਂ ਨੂੰ ਛੱਤੀ ਤੀਹ 'ਚ ਮਿਲ ਜਾਂਦੀ ਹੈਗੀ। ਇਹ ਛੱਤੀ ਤੀਹ, ਛਪੰਜਾ ਵੀਹ ਤੇ ਛਪੰਜਾ ਤੀਹ ਨੇ ਜਿਹੜੇ, ਇਹ ਪੰਜਾਹ ਪੈਂਹਠ ਤੇ ਪਚੱਤਰ ਐਚ ਪੀ ਦੀ ਕੈਟਾਗਰੀ ਤੇ tractor ਆ ਜਾਂਦੇ ਨੇ। ਇਹ ਸੇਮ ਚੀਜ਼ਾਂ ਨੇ, ਸੇਮ ਇੰਜਨ ਨੇ, ਇਹਨਾਂ ਵਿੱਚ ਸੇਮ ਹਿੱਸੇ ਨੇ, ਇਹ ਤਾਂ ਹੀ ਇਹਨਾਂ ਦੀ ਜਿਹੜੀ modification ਆ ਉਹ ਸੌਖੀ ਆ। ਹੋਰ ਟਰੈਕਟਰਾਂ ਦੇ ਵਿੱਚ ਇਹ ਛੇਤੀ ਨਹੀਂ ਆਉਂਦੀ, ਇਹ ਅਰਜਨ, jhondeere ਤੇ mahindra ਦੇ ਵਿੱਚ ਹੀ ਆਉਂਦੀ ਨੇ। ਅਰਜਨ, ਸੋਰੀ, jhondeere ਤੇ holland ਦੇ ਵਿੱਚ ਹੀ ਆਪਾਂ ਨੂੰ ਇਹ ਫੀਚਰ ਮਿਲਦੇ ਨੇ। ਇਹਨਾਂ ਦੀਆਂ ਕੇਮ ਸ਼ਾਫਟਾਂ ਬਦਲ ਕੇ, ਕੇਮ ਸ਼ਾਫਟ ਦਾ ਕੀ ਫਰਕ ਹੁੰਦਾ ਨਾ, ਦੋ tractor ਸੀ ਇਹਨਾਂ ਦੇ ਸਪੈਸ਼ਲ ਐਡੀਸ਼ਨ ਤੇ ਇੱਕ ਸੁਪਰ। ਇਹਨਾਂ ਦੀ ਕੇਮ ਸ਼ਾਫਟ ਤੇ ਸਿਰਫ ਇੰਨਾ ਕੁ ਫਰਕ ਸੀਗਾ ਕਿ ਇੱਕ ਦੀ ਥੋੜੀ ਤਿੱਖੀ ਹੁੰਦੀ ਆ, ਇੱਕ ਦੀ ਥੋੜੀ ਜਿਵੇਂ ਆਪਾਂ ਇੱਕ ਜਮਾ ਆਏ ਆ, ਇੱਕ ਦੀ ਥੋੜੀ ਐਂ ਕਰਕੇ ਮੋਟੀ ਆ। ਜਦੋਂ ਉਹ ਵੱਜਦੀ ਸੀ, ਟੱਕਰ ਦਿੰਦੀ ਸੀ, ਉਹਦੇ ਜਿਹੜੇ ਵਾਲ ਸੀ ਇੱਕੋ ਦਮ ਖੁੱਲ ਕੇ ਬੰਦ ਹੋ ਜਾਂਦੇ ਸੀ ਤਿੱਖੀ ਦੇ। ਜਿਹੜੀ ਕੇਮ ਸ਼ਾਫਟ ਮੋਟੀ ਹੁੰਦੀ ਆ ਉਹ ਹੌਲੀ ਹੌਲੀ ਖੁੱਲਦੇ ਤੇ ਹੌਲੀ ਹੌਲੀ ਬੰਦ ਹੁੰਦੇ ਆ। ਉਹ ਹਵਾ ਦਾ ਇਨਟੇਕ ਜ਼ਿਆਦਾ ਆਉਣ ਕਰਕੇ ਜ਼ਿਆਦਾ ਅੱਗ ਮੱਚਦੀ ਸੀ ਤੇ ਜ਼ਿਆਦਾ ਜ਼ੋਰ ਲਾਉਂਦੀ ਸੀ। ਇੰਨਾ ਕੁ ਫਰਕ ਹੁੰਦਾ ਇਹਨਾਂ ਦੀ ਕੇਮ ਦਾ, ਜਿਹੜੀ ਕਿ ਬਦਲ ਦਿੰਦੇ ਆਪਾਂ ਤੇ modification ਆਪਣੀ ਕਾਮਯਾਬ ਹੋ ਜਾਂਦੀ ਹੈ। ਇਹ ਬਹੁਤ ਵਧੀਆ modification ਚੱਲਦੇ ਨੇ, ਹਿੱਸੇ ਵੀ ਚੰਗੇ ਨੇ ਇਹਨਾਂ ਦੀ ਲੈਂਥ ਕਰਕੇ, ਇੰਜਣ ਚੰਗੇ ਹੋਣ ਕਰਕੇ। ਜਿਹੜੀ ਬਾਹਰਲੀ ਟੈਕਨੋਲੋਜੀ ਹੁੰਦੀ ਆ ਉਹਦੀ ਆਪਾਂ ਰੀਸ ਹਜੇ ਨਹੀਂ ਕਰ ਸਕਦੇ, ਆਪਣੇ ਦੇਸ਼ ਦੇ tractor ਉਹ ਨਹੀਂ ਕਰ ਸਕਦੇ, ਤਾਂ ਕਰਕੇ ਇਹਨਾਂ ਦੇ ਇੰਜਣ ਮੰਨੇ ਗਏ ਹੈਗੇ modification ਦੇ ਵਿੱਚ। ਹੁਣ ਜਿਹੜਾ ਟੌਪ ਤੇ ਜਿਹੜਾ ਸਾਰਿਆਂ ਦਾ ਹਰਮਨ ਪਿਆਰਾ tractor, ਜਿਹਦੀ ਕੋਈ ਰੇਸ਼ ਨਹੀਂ ਰੀਸ ਨਹੀਂ, ਉਹ jhondeere ਆ। jhondeere ਦੇ ਤੁਸੀਂ ਪੰਜਾਹ ਅਠੱਤੀ ਤੋਂ ਲੈ ਕੇ ਪੰਜਾਹ ਛੱਤੀ ਤੋਂ ਲੈ ਕੇ ਪੈਂਤੀ ਐਚ ਪੀ ਦਾ ਜਿਹੜਾ tractor ਹੈ jhondeere ਦਾ, ਜੇ ਤੁਸੀਂ ਉਹਨੂੰ ਚੱਕਦੇ ਹੋ ਤੇ ਇੱਕ ਇਹਨਾਂ ਦਾ ਜਿਹੜਾ ਹਾਈਐਸਟ ਮੇਰੇ ਹਿਸਾਬ ਨਾਲ ਵਾ ਕਿਹੜਾ ਪੰਜਾਹ ਪਚੱਤਰ ਆ, ਪੰਜਾਹ ਪਚੱਤਰ ਆ, ਉਹਨੂੰ ਚੱਕਦੇ ਹੋ ਤਾਂ ਸੇਮ ਇੰਜਣ ਮਿਲੂਗਾ। ਇੰਨੀ ਕੁ ਹੈਰਾਨਗੀ ਵਾਲੀ ਗੱਲ ਆ, ਜਿਹੜੀ ਚੀਜ਼ ਉਹਦੇ ਇੰਜਣ 'ਚ ਪਊ ਉਹਦੀ ਹੀ ਚੀਜ਼ ਉਹਦੇ ਇੰਜਣ 'ਚ ਪਊ। ਸਿਰਫ ਇਹਨਾਂ ਦਾ ਬੋਰ ਸਟ੍ਰੋਕ ਦਾ ਫਰਕ ਹੈਗਾ ਤੇ ਸੀਸੀ ਦਾ ਵੀ ਲਗਭਗ ਸੇਮ ਹੀ ਨੇ। ਇਸੇ ਕਰਕੇ ਇਹਨਾਂ ਦੇ jhondeere ਦੇ tractor ਕਾਮਯਾਬ ਨੇ। ਪੰਜਾਹ ਅਠੱਤੀ ਜਿਹੜਾ tractor ਆ, ਗੇਅਰ ਬਾਕਸ ਉਹਨਾਂ ਦਾ ਫਰਕ ਹੁੰਦਾ ਤੇ ਗੇਅਰ ਬਾਕਸ ਦਾ ਫਰਕ ਹੈ ਇਹਨਾਂ ਦੇ ਸਿਰਫ, ਹੋਰ ਕੋਈ ਚੀਜ਼ ਨਹੀਂ। ਪੰਜਾਹ ਅਠੱਤੀ tractor ਵੀ ਸੱਠ ਐਚ ਪੀ ਤੱਕ ਦਾ ਵਗ ਜਾਂਦਾ। ਜਿਹੜਾ ਬਵੰਜਾ ਦਸ ਅੱਜ ਦੇ ਮਾਡਰਨ ਆ, ਟੌਪ ਸੈਲਿੰਗ tractor ਆ jhondeere ਦਾ, ਉਹ ਵੀ ਲਗਭਗ ਵਗ ਜਾਂਦਾ ਪਚੱਤਰ ਅੱਸੀ ਐਚ ਪੀ ਦੀ ਕੈਟਾਗਰੀ ਦੇ ਵਿੱਚ। ਇਸੇ ਕਰਕੇ jhondeere ਕਾਮਯਾਬ ਨੇ। ਉਹਨਾਂ ਦੀ ਮੇਨਟੇਨੈਂਸ ਬਿਲਕੁਲ ਵੀ ਜ਼ਿਆਦਾ ਨਹੀਂ ਹੈਗੀ, ਐਡੇ ਐਡੇ tractor ਹੋਣ ਦੇ ਨਾਤੇ ਜ਼ਿਆਦਾ modification ਚੱਲਦੇ ਨੇ, ਜ਼ਿਆਦਾ ਜ਼ੋਰ ਆਉਂਦਾ ਤੇ ਜਿਹੜੀ ਇੰਜਣ ਦੀ ਆਪਾਂ ਦਿੱਕਤ ਦੀ ਗੱਲ ਕਰੀਏ ਉਹ ਲਗਭਗ ਨਾ ਦੇ ਬਰਾਬਰ ਆ। ਇਹਦੇ ਵਿੱਚ ਆਪਾਂ ਨੂੰ ਜੇ ਕੋਈ ਵੀ tractor modification ਕਰਦੇ ਨਾ ਆਪਾਂ, ਨਾਨ ਟਰਬੋ tractor, ਉਹਦੀ ਥੋੜੀ ਲਾਈਫ ਦਾ ਇੰਪੈਕਟ ਇਹੀ ਪੈਂਦਾ ਕਿ ਜਿਹੜਾ ਕਿ ਟਰਬੋ ਵਾਲਾ tractor ਹੁੰਦਾ, ਉਹਦੇ ਪਿਸਟਨਾਂ 'ਚ ਚੇਂਜ ਹੁੰਦਾ, ਉਹਦੀ ਅੱਗ ਹੋਰ ਹਿਸਾਬ ਨਾਲ ਮੱਚਦੀ ਆ, ਜਿਹੜਾ ਪ੍ਰੈਸ਼ਰ ਹੁੰਦਾ ਤੇਲ ਦਾ ਉਹ ਅਲੱਗ ਚੀਜ਼ ਹੁੰਦਾ, ਨੋਜ਼ਲਾਂ ਅਲੱਗ ਹੁੰਦੀਆਂ। ਜੇ ਆਪਾਂ ਇੱਕ ਸੇਮ ਕਰ ਲਈਏ ਤਾਂ ਆਪਣੇ tractor 'ਚ ਬਹੁਤ ਘੱਟ ਇਸ਼ੂ ਆਉਣਗੇ। ਤਾਂ ਕਰਕੇ ਆਪਾਂ ਨੂੰ ਨਾ jhondeere ਤੇ holland ਤਾਂ ਹੀ ਪ੍ਰੈਫਰ ਕਰਦੇ ਆ। jhondeere ਤਾਂ ਸਾਰਿਆਂ ਤੋਂ ਜ਼ਿਆਦਾ modification ਦੇ ਵਿੱਚ, ਕਿਉਂਕਿ ਬਵੰਜਾ ਦਸ ਕੰਪਨੀ ਫਿੱਟ ਟਰਬੋ ਆਉਂਦੀ ਹੈਗੀ, ਤੇ ਕੰਪਨੀ ਫਿੱਟ ਟਰਬੋ ਦਾ ਇਹੀ ਫਾਇਦਾ ਕਿ ਆਪਾਂ ਨੂੰ ਪਿਸਟਨ ਪੁਸਟਨ ਚੇਂਜ ਨਹੀਂ ਕਰਨੇ ਪੈਂਦੇ ਜਾਂ ਹੋਰ, ਸਿਰਫ ਉਹਦੀ ਆਪਾਂ ਜਿਹੜੀ ਟਰਬੋ ਦੀ ਸੈਟਿੰਗ ਕਰਨੀ ਪੈਂਦੀ ਆ, ਪ੍ਰੈਸ਼ਰ ਵਧ ਜਾਂਦਾ ਟਰਬੋ ਦਾ। ਕਈ ਬਵੰਜਾ ਦਸ ਦੀਆਂ ਟਰਬੋ ਇਹੋ ਜਿਹੀਆਂ ਆਉਂਦੀਆਂ ਜਿਹੜੀ ਅੱਠ ਸੌ ਚੱਕਰ ਤੋਂ ਸ਼ੁਰੂ ਹੋ ਜਾਂਦੀਆਂ ਨੇ। ਅੱਠ ਸੌ ਚੱਕਰ ਤੁਸੀਂ ਦੇਖੋ ਸਟਾਰਟ ਹੁੰਦੇ ਹੀ ਟਰਬੋ ਵਰਕ ਕਰਨ ਲੱਗਦੀ ਆ, ਬਾਰਾਂ ਤੇਰਾਂ ਸੌ ਚੱਕਰ ਦੇ ਤਾਂ ਭੰਬੀਰੀ ਬਣ ਜਾਂਦੀ ਹੈਗੀ। ਉਸ ਤੋਂ ਬਾਅਦ ਉਹਦੀ ਪੰਪ ਦੀ ਸੈਟਿੰਗ ਕਰਨੀ ਪੈਂਦੀ ਆਪਾਂ ਨੂੰ। ਪੰਪ ਦੀ ਵੀ ਕੋਈ ਜ਼ਿਆਦਾ ਨਹੀਂ, ਸਿਰਫ ਜਿਹੜੇ ਪਲੈਂਜਰ ਵਗੈਰਾ ਨੇ ਉਹ ਆਪਾਂ ਨੂੰ ਵੱਡੇ tractor ਦੇ ਪਾਉਣੇ ਪੈਂਦੇ ਆ ਤੇ ਆਪਣੀ ਗੱਲ ਵਧੀਆ ਬਣ ਜਾਂਦੀ ਹੈਗੀ। ਤਾਂ ਕਰਕੇ ਬਵੰਜਾ ਦਸ ਨੂੰ, ਸੌਰੀ jhondeere ਨੂੰ ਇੱਕ ਨੰਬਰ ਤੇ ਲਿਖਿਆ ਹੈਗਾ। ਜ਼ਿਆਦਾ tractor ਦੀ ਆਪਾਂ ਗੱਲ ਤਾਂ ਨਹੀਂ ਕੀਤੀ, ਐ ਤਾਂ ਆਪਾਂ ਟੌਪ ਦਸ ਤੋਂ ਸ਼ੁਰੂ ਕਰ ਦਈਏ, ਵਿੱਚ ਉਹ ਸ਼ਕਤੀ ਸ਼ੁਕਤੀ ਵਾਲੇ ਜਿਹੜੇ tractor ਹੁੰਦੇ ਉਹ ਵੀ ਚੱਕ ਲਈਏ। ਟੌਪ ਪੰਜ tractor ਆਪਾਂ ਤਾਂ ਹੀ ਆਖਿਆ ਜੇ ਕਿਸੇ ਦਾ ਬਜਟ ਚੱਲਦਾ। ਇੱਕ ਗੱਲ ਜ਼ਰੂਰ ਹੈ, ਜੇ jhondeere ਤੇ holland ਮਹਿੰਗੇ ਨੇ ਤਾਂ ਉਨੇ ਕੁ 'ਚ ਗੁਣ ਵੀ ਮਿਲਦੇ ਨੇ। ਉਦੋਂ ਬਾਅਦ ਜਦੋਂ ਆਪਾਂ modification ਕਰਾਉਣੇ ਆ, ਉਹ ਵੀ ਆਪਾਂ ਨੂੰ ਥੋੜੀ ਸਸਤੀ ਪੈਂਦੀ ਆ। ਜਿਵੇਂ ਅਰਜਨ ਦੀ ਲਾ ਲਓ, ਜੇ ਆਪਾਂ jagga boss ਦੀ ਗੱਲ ਕਰਦੇ ਹਾਂ, ਇੱਕ tractor ਮੋਡੀਫਾਈ ਹੋ ਕੇ ਆਇਆ ਸੀਗਾ, ਸੱਤਰ ਅੱਸੀ ਹਜ਼ਾਰ ਲੱਗਿਆ। holland ਦਾ ਲੱਗਦਾ ਲਾ ਪੈਂਤੀ ਚਾਲੀ ਹਜ਼ਾਰ, jhondeere ਦਾ ਵੀ ਪੈਂਤੀ ਚਾਲੀ ਹਜ਼ਾਰ ਲੱਗਦਾ। ਜੇ ਪੰਜਾਹ ਸੱਠ ਹਜ਼ਾਰ ਅਰਜਨ jhondeere ਮਹਿੰਗਾ ਹੈਗਾ ਦੂਜੇ tractor ਨਾਲੋਂ, ਉਹ modification ਵੇਲੇ ਵੀ ਆਪਾਂ ਨੂੰ ਬੜੀ ਹੈਲਪ ਦਿੰਦਾ ਹੈਗਾ। ਤੇ ਦੱਸਿਓ ਫਿਰ ਵੀਰੋ, ਕਿਸਾਨ ਵੀਰੋ, ਵੀਡੀਓ ਕਿਵੇਂ ਲੱਗੀ ਨਾ? ਜੇ ਤੁਹਾਨੂੰ ਕੋਈ ਗੁੱਸਾ ਗਿਲਾ ਤੁਹਾਡੇ tractor ਬਾਰੇ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਨਾ। ਆਪਾਂ ਕੋਈ ਲੌਜੀਕਲੀ ਗੱਲ ਕੀਤੀ ਆ, ਕੋਈ ਇਹ ਨਹੀਂ ਆਖਿਆ ਬਈ ਮੇਰਾ tractor ਤਕੜਾ, ਮੇਰਾ tractor ਤਕੜਾ। ਜਿਹੜੀ ਵੀ ਗੱਲ ਸੀ ਆਪਾਂ ਉਹੀ ਦੱਸੀ ਆ। ਧੰਨਵਾਦ ਸਾਰਿਆਂ ਦਾ।